ਤਾਂ ਇਹ ਕਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ ਭਗਵੰਤ ਮਾਨ ਸਾਹਿਬ? ਤੁਹਾਡੇ MLA ਵੱਡੀ ਪੱਧਰ ਤੇ ਉਹਨਾਂ ਨੇ ਸਰਪੰਚੀ ਵੇਲੇ ਲੁੱਟਾਂ ਕੀਤੀਆਂ, ਉਸ ਤੋਂ ਪਹਿਲਾਂ ਵੀ ਕੀਤੀਆਂ, ਕਾਗਜ਼ ਭਰਾਉਣ ਵੇਲੇ ਕੀਤੀਆਂ, ਸਰਪੰਚ ਬਣਾਉਣ ਵੇਲੇ ਕੀਤੀਆਂ, ਔਰ ਹੁਣ ਜਿਹੜੇ ਪ੍ਰੋਜੈਕਟ ਚੱਲਣਗੇ ਪਿੰਡਾਂ 'ਚ, ਹੁਣ ਆਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਠੇਕੇ ਚੜ੍ਹਾ ਕੇ ਪੈਸੇ ਆਏ ਨੇ, ਇਹਨਾਂ ਨਾਲ ਜਿਹੜੇ ਕੰਮ ਹੋਣੇ ਨੇ, ਆਪਦੀ ਮਰਜ਼ੀ ਦੇ ਜੇਈ ਲਾ ਕੇ, ਆਪਦੀ ਮਰਜ਼ੀ ਦੇ ਪੰਚਾਇਤ ਸੈਕਟਰੀ ਲਾ ਕੇ, ਸਰਪੰਚਾਂ ਨੂੰ ਬਿਲਕੁਲ ਪਾਸੇ ਧੱਕ ਕੇ। ਆਮ ਆਦਮੀ ਪਾਰਟੀ ਨੇ ਜਿਹੜੇ ਬੰਦੇ ਨੇ 20, 25, 30 ਲੱਖ ਰੁਪਈਆ ਨਹੀਂ ਦਿੱਤਾ, ਉਹ ਸਰਪੰਚ ਨਹੀਂ ਬਣਨ ਦਿੱਤਾ। ਹੁਣ 20, 25, 30 ਲੱਖ ਰੁਪਈਆ ਕੌਣ ਦਊ? ਤੁਸੀਂ ਦੇ ਦੋਗੇ? ਆਮ ਬੰਦਾ ਦੇ ਦੂਗਾ?
ਬਿਲਕੁਲ।
ਉਹੀ ਦਊਗਾ ਜਿਹੜਾ ਖਾਸ ਹੋਊਗਾ। ਤਾਂ ਇੱਥੋਂ ਉਹ ਆਮ ਤੋਂ ਖਾਸ ਸਰਪੰਚ ਬਣਾਏ, ਫਿਰ ਉੱਪਰ MLA ਨੇ ਅੱਜ ਖਾਸ ਬਣ ਗਏ। ਉਸ ਤੋਂ ਵੀ ਅਗਲੀ ਗੱਲ ਵੀ ਜਿਹੜੇ ਵਲੰਟੀਅਰ ਸੀਗੇ, ਆਮ ਆਦਮੀ ਪਾਰਟੀ, ਆਮ ਆਦਮੀ ਕਹਿ ਕੇ ਜੁੜੇ ਸੀ, ਉਹ ਦਰੀਆਂ ਝਾੜਦੇ ਰਹਿ ਗਏ ਤੇ ਸਾਰੇ ਦਿੱਲੀ ਦੇ ਨਕਾਰੇ ਹੋਏ OSD, ਨਕਾਰੇ ਹੋਏ ਬੰਦੇ ਲਿਆ ਕੇ ਚੇਅਰਮੈਨ ਲਾ ਦੇ।
ਇੱਕ ਪਾਸੇ ਭਗਵੰਤ ਮਾਨ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਮੁਹਿੰਮ ਚਲਾਉਣ ਦੀ ਗੱਲ ਕਰ ਰਹੀ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਕਰ ਰਹੀ ਹੈ, ਤੇ ਦੂਜੇ ਪਾਸੇ ਕਈ ਐਮਐਲਏ ਤੇ ਵੱਡੇ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਸਰਪੰਚ ਬਣਾਉਣ ਵਾਸਤੇ ਲੋਕਾਂ ਤੋਂ ਪੈਸੇ ਲਏ, ਔਰ ਦੋਸ਼ ਇੰਨੇ ਗੰਭੀਰ ਲੱਗ ਗਏ ਕਿ ਇੱਕ ਨੌਜਵਾਨ ਸਰਪੰਚ ਮੁੰਡੇ ਨੇ ਆਤਮ ਹੱਤਿਆ ਕਰ ਲਈ ਗੁਰੂ ਹਰਸਹਾਏ ਇਲਾਕੇ ਦੇ ਪਿੰਡ ਤ੍ਰਿੱਡੇ ਦੇ ਵਿੱਚ, ਤੇ ਉਹਦਾ ਪਰਿਵਾਰ ਇਹ ਦੋਸ਼ ਲਾ ਰਿਹਾ ਹੈ ਕਿ ਹਲਕੇ ਦੇ MLA ਤੇ ਉਹਦੇ ਪੀਏ ਨੇ ਸਾਡੇ ਮੁੰਡੇ ਤੋਂ ਪਹਿਲਾਂ ਸਰਪੰਚ ਬਣਾਉਣ ਲੱਗਿਆ 13 ਲੱਖ ਲਿਆ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਫਿਰ 2 ਲੱਖ, 3 ਲੱਖ ਕਰਕੇ 5 ਲੱਖ ਰੁਪਈਆ ਫੇਰ ਲੈ ਗਏ, ਤੇ ਹੁਣ ਫੇਰ ਮੰਗ ਰਹੇ ਸੀ ਤੇ ਦਬਾਅ 'ਚ ਆ ਕੇ ਸਾਡਾ ਮੁੰਡਾ ਖੁਦਕੁਸ਼ੀ ਕਰ ਗਿਆ। ਹੁਣ ਇਸ ਸਾਰੇ ਆਲਮ ਦੇ ਵਿੱਚ ਭਗਵੰਤ ਮਾਨ ਸਰਕਾਰ ਇਹਨਾਂ ਚੀਜ਼ਾਂ ਦੇ ਉੱਪਰ ਕਿਹੋ ਜਿਹਾ ਐਕਸ਼ਨ ਲੈ ਰਹੀ ਹੈ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਅਵਤਾਰ ਸਿੰਘ ਮਹਿਮਾ ਆਪਣੇ ਨਾਲ ਨੇ, ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਆਗੂ ਨੇ। ਅਵਤਾਰ ਜੀ, ਇਹ ਸਾਰਾ ਆਲਮ ਤੁਸੀਂ ਦੇਖ ਰਹੇ ਹੋ, ਗੁਰੂ ਹਰਸਹਾਏ ਇਲਾਕੇ ਦੇ ਵਿੱਚ ਪਿੰਡ ਤਰਿੱਡਾ ਦਾ ਇੱਕ ਨੌਜਵਾਨ ਸਰਪੰਚ ਮੁੰਡਾ ਉਹ ਆਤਮ ਹੱਤਿਆ ਕਰ ਗਿਆ, ਤਾਂ ਉਹਦੇ ਪਰਿਵਾਰ ਦਾ ਦੋਸ਼ ਹੈ ਕਿ ਜਿਹੜਾ ਹਲਕੇ ਦਾ MLA ਆ, ਉਹ ਤੇ ਉਹਦੇ ਪੀਏ ਨੇ ਸਾਡੇ ਮੁੰਡੇ ਤੋਂ ਸਰਪੰਚ ਬਣਾਉਣ ਲੱਗਿਆ ਵੀ ਪੈਸੇ ਲਏ, ਤੇ ਉਸ ਤੋਂ ਬਾਅਦ ਫਿਰ ਲਗਾਤਾਰ ਪੈਸੇ ਦੀ ਮੰਗ ਕੀਤੀ ਗਈ, ਸਾਡੇ ਮੁੰਡੇ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਪੈਸੇ ਨਾ ਦੇਣ ਕਰਕੇ, ਤੇ ਫਿਰ ਇਸ ਕਰਕੇ ਉਹ ਗੋਲੀ ਮਾਰ ਕੇ ਆਤਮ ਹੱਤਿਆ ਕਰ ਗਿਆ। MLA ਨੇ ਵੀਡੀਓ ਪਾਈ ਹੈ ਕਿ ਇਹ ਸਾਰੇ ਇਲਜ਼ਾਮ ਗਲਤ ਨੇ, ਪਰ ਮੁੰਡੇ ਦਾ ਪਰਿਵਾਰ ਇੱਥੋਂ ਤੱਕ ਕਹਿ ਰਿਹਾ, ਉਹਦਾ ਪਿਤਾ ਇੱਥੋਂ ਤੱਕ ਕਹਿ ਰਿਹਾ ਕਿ MLA ਤੇ ਪਰਚਾ ਕਰੋ। ਉਸ ਦਿਨ ਵੀ ਫੋਨ ਆਇਆ ਜਿਸ ਦਿਨ ਉਹਨੇ ਆਤਮ ਹੱਤਿਆ ਕੀਤੀ ਹੈ, ਤੇ ਆਤਮ ਹੱਤਿਆ ਕਰਨ ਤੋਂ ਹਫ਼ਤਾ ਪਹਿਲਾਂ ਸਾਡੇ ਮੁੰਡੇ ਤੋਂ 2 ਲੱਖ ਰੁਪਈਆ MLA ਤੇ ਉਹਦੇ ਪੀਏ ਨੇ ਲਿਆ। ਇਹ ਮੁੰਡੇ ਦਾ ਪਿਤਾ ਸ਼ਰੇਆਮ ਇਲਜ਼ਾਮ ਲਾ ਰਿਹਾ ਹੈ, ਕੀ ਕਹੋਗੇ?
ਦੇਖੋ, ਕਹਿਣ ਲਈ ਇਹ ਕਿ ਕੋਈ ਲਫ਼ਜ਼ ਨਹੀਂ ਹੈ ਜਦੋਂ ਇੱਕ ਨੌਜਵਾਨ ਲੜਕਾ ਔਰ ਉਹ ਵੀ ਪਿੰਡ ਦਾ ਸਰਪੰਚ ਜਦੋਂ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਜਾਵੇ ਜਿਸ ਉਮਰ 'ਚ, ਔਰ ਇਹ ਤਾਂ ਕਹਿ ਸਕਦੇ ਕਿ ਸਰਪੰਚੀ ਹਾਰ ਕੇ ਖੁਦਕੁਸ਼ੀ ਕਰ ਲਈ ਨਮੋਸ਼ੀ ਦੇ ਵਿੱਚ, ਪਰ ਉਹ ਤਾਂ ਸਰਪੰਚ ਬਣ ਗਿਆ ਸੀ। ਸਰਪੰਚ ਬਣਨ ਤੋਂ ਬਾਅਦ ਔਰ ਕੁਝ ਸਮੇਂ ਬਾਅਦ ਉਹ ਖੁਦਕੁਸ਼ੀ ਕਰਦਾ, ਤਾਂ ਇਹ ਬੜੀ ਗੰਭੀਰ ਜਾਂਚ ਦਾ ਤੇ ਸੋਚਣੀ ਦਾ ਵਿਸ਼ਾ ਹੈ। ਇਹਦੇ ਲਈ ਕਹਿਣ ਲਈ ਸਾਨੂੰ ਕਈ ਚੀਜ਼ਾਂ ਦੇਖਣੀਆਂ ਪੈਣਗੀਆਂ। ਪਰ ਜਦੋਂ ਸਿੱਧੇ ਤਰੀਕੇ ਨਾਲ ਆਪਾਂ ਦੇਖਦੇ ਹਾਂ ਤਾਂ ਜਿਹੜੇ ਭ੍ਰਿਸ਼ਟਾਚਾਰੀ ਆ, ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਜ਼ੀਰੋ ਟੋਲਰੈਂਸ, ਜਾਂ ਆ ਹੁਣ ਇੱਕ ਜਲੰਧਰ ਦੇ ਵਿੱਚ ਵੀ ਸ਼ਾਇਦ ਰਮਨ ਅਰੋੜਾ ਨਾਂ ਦਾ MLA ਇਹਨਾਂ ਨੇ ਗ੍ਰਿਫਤਾਰ ਵੀ ਕੀਤਾ, ਔਰ ਪਹਿਲਾਂ ਇੱਕ ਮਾਨਸੇ ਦਾ MLA ਗ੍ਰਿਫਤਾਰ ਕੀਤਾ ਸੀ, ਮੰਤਰੀ ਸੀ, 1% ਮੰਗਣ ਦੋਸ਼ ਵਿੱਚ। ਹੁਣ ਜਿਹੜਾ ਮੁੰਡਾ ਮਰਿਆ ਹੈ, ਜਿਹੜੇ MLA ਤੇ ਇਲਜ਼ਾਮ ਲੱਗ ਰਹੇ ਨੇ, ਸਾਬਕਾ ਮੰਤਰੀ ਹੈ, ਇਹ ਮੰਤਰੀ ਕੈਬਨਿਟ ਦੇ ਵਿੱਚ ਵੀ ਰਹਿ ਚੁੱਕਾ ਹੈ। ਇਹਦੇ ਉੱਪਰ ਕਣਕ ਖਾਣ ਦੇ ਦੋਸ਼ ਲੱਗੇ ਸਨ। ਉਦੋਂ ਵੀ ਇੱਕ ਇਹਦੀ ਵੀਡੀਓ ਵਾਇਰਲ ਹੋਈ ਸੀ, ਆਡੀਓ ਵਾਇਰਲ ਹੋਈ ਸੀ। ਸਾਡੇ ਹਲਕੇ ਦੇ ਵਿੱਚ, ਮੇਰਾ ਖੁਦ ਉਹੀ ਹਲਕਾ ਹੈ, ਉਸੇ ਹਲਕੇ 'ਚ ਮੇਰਾ ਪਿੰਡ ਹੈ, ਉੱਥੇ ਲਗਾਤਾਰ ਇਲਜ਼ਾਮ ਲੱਗਦੇ ਨੇ ਫੌਜਾ ਸਿੰਘ ਸਰਾਰੀ ਦੇ। ਜਿਹੜੇ ਸਰਪੰਚੀ ਦੇ ਵਿੱਚ ਪੈਸੇ ਲੈਣ ਦੀ ਗੱਲ ਹੈ, ਲੋਕਾਂ ਦੇ ਇੱਥੋਂ ਤੱਕ ਇਲਜ਼ਾਮ ਨੇ, ਮੈਂ ਕੱਲ੍ਹ ਹੀ ਦੇਖਿਆ ਕਿ ਉਹ ਕਹਿ ਰਹੇ ਨੇ ਕਿ 50-50 ਕਰੋੜ ਤੱਕ ਰੁਪਇਆ ਇਕੱਠਾ ਕੀਤਾ ਗਿਆ। ਤਕਰੀਬਨ ਹੀ ਪਿੰਡਾਂ ਦੇ ਵਿੱਚੋਂ ਜਿਹੜੀ ਜਗ੍ਹਾ ਮੈਂ ਆ, ਜਿੱਥੇ ਮੇਰਾ ਪਿੰਡ ਜਿਸ ਸਰਕਲ ਦੇ ਵਿੱਚ ਆਉਂਦਾ, ਨੌ ਨੌ ਪਿੰਡਾਂ ਦੇ ਸਰਕਲ ਬਣਾਏ ਗਏ। ਨੌਵਾਂ ਵਿੱਚੋਂ ਸੱਤ ਕਿ ਛੇ ਪਿੰਡਾਂ ਦੀਆਂ ਪੰਚਾਇਤਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਵਿਰੋਧੀ ਧਿਰਾਂ ਦੇ। ਉਹ ਸਾਰੇ ਹੀ ਪੈਸੇ ਲੈ ਕੇ ਹੋ ਗਏ। RO ਨੇ ਪੈਸੇ ਲਏ, MLA ਨੇ ਪੈਸੇ ਲਏ, ਹੋਰ ਅਧਿਕਾਰੀਆਂ ਨੇ ਪੈਸੇ ਲਏ। ਇਹ ਨਾ ਸਿਰਫ ਇਹ ਗੁਰੂ ਹਰਸਹਾਇ 'ਚ ਨਹੀਂ ਹੋਇਆ। ਫਿਰੋਜ਼ਪੁਰ ਦਿਹਾਤੀ ਦੀ ਗੱਲ ਕਰ ਲਈਏ, ਜੀਰੇ ਦੀ ਗੱਲ ਕਰ ਲਈਏ, ਜਲਾਲਾਬਾਦ ਨਾਲ ਲੱਗਵਾਂ ਹਲਕਾ, ਗੋਲਡੀ ਕੰਬੋਜ ਨਾਂ ਦਾ MLA ਆ, 6 ਕਿੱਲਿਆਂ ਕਿ 7 ਕਿੱਲਿਆਂ ਦੇ ਵਿੱਚ ਕਹਿੰਦੇ ਉਹ ਹਵੇਲੀ ਬਣਾ ਕੇ ਵੱਡੀ ਕੋਠੀ ਬਣਾ ਰਿਹਾ, ਜਿਵੇਂ ਦਿਆਲ ਸਿੰਘ ਕੋਲਿਆਂ ਵਾਲੀ ਜਿਹੜਾ ਅਕਾਲੀ ਲੀਡਰ ਰਿਹਾ ਉਹਦੀ ਬਣੀ ਹੋਈ, ਜਾਂ ਕਹਿ ਲਓ ਵੀ ਜਿਵੇਂ ਉਧਰ ਸੁਖਬੀਰ ਬਾਦਲ ਦੀ ਖੁਦ ਦੀ ਬਣੀ ਹੋਈ ਆ। ਉਹ ਪ੍ਰਾਪਰਟੀ ਕਿੱਥੋਂ ਆ ਗਈ ਇੱਕੋਦਮ? ਕੱਲ੍ਹ ਤੱਕ ਤਾਂ ਤੁਹਾਡੇ ਤੇ ਕਾਰਾਂ ਚੋਰੀ ਦੇ ਇਲਜ਼ਾਮ ਲੱਗਦੇ ਸਨ, ਤੁਹਾਡੇ ਪਰਚੇ ਹੋਏ ਨੇ। ਅੱਜ ਤੁਸੀਂ ਮਤਲਬ ਕਿਸੇ ਮਹਿਲ ਵਰਗਾ ਘਰ ਬਣਾ ਰਹੇ ਹੋ, ਜਿਵੇਂ ਸੁੱਖ ਵਿਲਾ ਬਣਾਇਆ ਹੋਇਆ ਸੁਖਬੀਰ ਨੇ। ਉਹ ਪੈਸੇ ਇਦਾਂ ਹੀ ਸਰਪੰਚੀਆਂ ਦੇ ਵਿੱਚੋਂ ਘੁਟਾਲਿਆਂ 'ਚ, ਔਰ ਫਿਰ ਸਰਪੰਚ ਆਪਣੇ ਬਣਾ ਕੇ ਸਿਰਫ ਇੱਕ ਅਹਿਸਾਨ ਜਤਾ ਕੇ ਵੀ ਤੁਹਾਨੂੰ ਸਰਪੰਚ ਬਣਾਇਆ। ਤਾਂ ਜਿਵੇਂ ਜਸ਼ਨ ਦੀ ਇਹ ਗੱਲ ਕਰੀਏ, ਜਸ਼ਨ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਉਹ ਇਸੇ MLA ਨੂੰ ਸ਼ਿਕਾਇਤ ਲਾ ਰਿਹਾ ਕਿ ਜਿਹੜਾ ਸੈਕਟਰੀ ਹੈ ਉਹ ਮੇਰੇ ਸਾਈਨ ਕਰਕੇ ਆਪ ਹੀ ਸਾਰਾ ਕੁਝ ਕਰੀ ਜਾ ਰਿਹਾ। ਤਾਂ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਕੀ ਜਸ਼ਨ ਦੇ ਸਾਈਨ ਕਰਕੇ ਕੀ ਕੁਝ ਕਰ ਲਿਆ ਗਿਆ ਹੋਵੇ, ਕਿੰਨੇ ਵੱਡੇ ਘੁਟਾਲੇ ਕਰ ਲਏ ਗਏ ਹੋਣ, ਔਰ ਉਸ ਤੋਂ ਬਾਅਦ ਵੀ ਪਰਚਾ ਜਿਹੜਾ ਉਹ ਤੇ ਕਰਕੇ ਉਹਨੂੰ ਕਿੱਡੇ ਵੱਡੇ ਘੁਟਾਲੇ ਆਪ ਹੀ ਕਰਕੇ ਉਹਨੂੰ ਉਹਦੇ 'ਚ ਫਸਾਉਣ ਦੀ ਤਿਆਰੀ ਹੋਵੇ, ਤਾਂ ਇਸ ਦੇ ਪ੍ਰੈਸ਼ਰ ਹੇਠ ਆ ਕੇ ਉਸ ਮੁੰਡੇ ਨੇ ਜਿਹੜੀ ਖੁਦਕੁਸ਼ੀ ਕਰ ਲਈ ਹੋਵੇ। ਸੋ ਇਹ ਜਿਹੜੇ MLA, ਇਹ ਜਿਹੜੇ ਮੰਤਰੀ ਨੇ, ਇੱਥੋਂ ਤੱਕ ਕਿ ਲਾਲਜੀਤ ਭੁੱਲਰ ਮੰਤਰੀ ਹੈ, ਉਹਨੇ ਟੋਲ ਪਲਾਜ਼ਿਆਂ ਦੇ ਵਿੱਚ ਹਿੱਸੇ ਪਾ ਰੱਖੇ ਨੇ। ਫਿਰੋਜ਼ਪੁਰ ਮੋਗਾ ਰੋਡ ਤੇ ਫਿਰੋਜ਼ ਸ਼ਾਹ ਟੋਲ ਪਲਾਜ਼ਾ, ਉੱਥੇ ਉਸਨੇ ਆਪਣੇ ਇੱਕ ਸਰਪੰਚ ਦੇ ਰਾਹੀਂ ਹਿੱਸਾ ਪਾ ਰੱਖਿਆ। ਤਾਂ ਇਹ ਕਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ ਭਗਵੰਤ ਮਾਨ ਸਾਹਿਬ?
ਤੁਹਾਡੇ MLA ਵੱਡੀ ਪੱਧਰ ਤੇ ਉਹਨਾਂ ਨੇ ਸਰਪੰਚੀ ਵੇਲੇ ਲੁੱਟਾਂ ਕੀਤੀਆਂ, ਉਸ ਤੋਂ ਪਹਿਲਾਂ ਵੀ ਕੀਤੀਆਂ, ਕਾਗਜ਼ ਭਰਾਉਣ ਵੇਲੇ ਕੀਤੀਆਂ, ਸਰਪੰਚ ਬਣਾਉਣ ਵੇਲੇ ਕੀਤੀਆਂ, ਔਰ ਹੁਣ ਜਿਹੜੇ ਪ੍ਰੋਜੈਕਟ ਚੱਲਣਗੇ ਪਿੰਡਾਂ 'ਚ, ਹੁਣ ਆਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਠੇਕੇ ਚੜ੍ਹਾ ਕੇ ਪੈਸੇ ਆਏ ਨੇ, ਇਹਨਾਂ ਨਾਲ ਜਿਹੜੇ ਕੰਮ ਹੋਣੇ ਨੇ, ਆਪਦੀ ਮਰਜ਼ੀ ਦੇ ਜੇਈ ਲਾ ਕੇ, ਆਪਦੀ ਮਰਜ਼ੀ ਦੇ ਪੰਚਾਇਤ ਸੈਕਟਰੀ ਲਾ ਕੇ, ਸਰਪੰਚਾਂ ਨੂੰ ਬਿਲਕੁਲ ਪਾਸੇ ਧੱਕ ਕੇ, ਜਿੰਨੇ ਸਰਪੰਚ ਸੁਣ ਰਹੇ ਨੇ, ਕੋਈ ਦਾਅਵੇ ਨਾਲ ਕਹਿ ਦੇ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਕੰਮ ਹੋ ਗਿਆ, 100 ਚੋਂ 10 ਦਾ ਨਹੀਂ ਮਰਜ਼ੀ ਨਾਲ ਹੋ ਰਿਹਾ। ਸਾਰਿਆਂ ਨੂੰ ਪਾਸੇ ਕਰਕੇ ਪੰਚਾਇਤ ਨੂੰ ਪੁੱਛਿਆ ਹੀ ਨਹੀਂ ਜਾ ਰਿਹਾ। ਜੇ ਕੋਈ ਕੰਮ ਹੋ ਰਿਹਾ ਤਾਂ ਸਿੱਧਾ MLA, ਸੈਕਟਰੀਆਂ, ਜੇਈਆਂ ਤੇ BDPO ਦੇ ਰਾਹੀਂ ਹੋ ਰਿਹਾ ਔਰ ਆਪਦੀ ਮਰਜ਼ੀ ਨਾਲ ਸਰਪੰਚਾਂ ਦੇ ਸਾਈਨ ਕਰ ਰਹੇ। ਅੱਜ ਤਾਂ ਉਹ ਸਰਪੰਚ ਸਾਈਨ ਕਰੀ ਜਾਣਗੇ ਕਿਸੇ ਵੀ ਭੁਲੇਖੇ 'ਚ ਆ ਕੇ ਜਾਂ ਕਿਸੇ ਦਾਬੇ ਥੱਲੇ, ਪਰ ਜਦੋਂ ਇਹ ਸਰਕਾਰ ਜਾਊਗੀ, ਜਦੋਂ ਨਵੀਂ ਆਊਗੀ, ਤਾਂ ਇਹ ਸਰਪੰਚ ਜਿਨ੍ਹਾਂ ਨੇ ਰੁਪਈਆ ਵੀ ਨਹੀਂ ਖਾਧਾ ਹੋਊਗਾ, ਜਿਹੜੇ ਸਰਪੰਚਾਂ ਨੇ ਸਾਈਨ ਕਰ ਕਰਕੇ ਸਾਰਾ ਪੈਸਾ ਅਧਿਕਾਰੀ ਤੇ MLA ਖਾ ਗਏ ਹੋਣਗੇ, ਉਹ ਕਿੰਨੇ ਸਰਪੰਚਾਂ ਦੇ ਪਰਚੇ ਹੋਣਗੇ, ਕਿੰਨੇ ਜੇਲ੍ਹ ਜਾਣਗੇ, ਕਿੰਨਿਆਂ ਦੀ ਜਾਇਦਾਦਾਂ ਕੁਰਕ ਹੋਣਗੀਆਂ, ਇਹ ਵੀ ਡਰ ਸਤਾਉਂਦਾ। ਸੋ ਇਹ ਨੰਗਾ ਚਿੱਟਾ ਚਿਹਰਾ ਹੈ ਭਗਵੰਤ ਮਾਨ ਸਰਕਾਰ ਦਾ, ਫੌਜਾ ਸਿੰਘ ਸਰਾਰੀ ਦਾ, ਜਿੰਨੇ
ਪਰ ਭਗਵੰਤ ਮਾਨ ਸਰਕਾਰ ਜਿਵੇਂ ਪਿਛਲੇ ਦਿਨੀ ਲੁਧਿਆਣਾ 'ਚ ਇੱਕ MLA Raman Arora ਫੜਿਆ, ਬੜਾ ਰੌਲਾ ਪਾਇਆ ਆਮ ਆਦਮੀ ਪਾਰਟੀ ਨੇ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਬਰਦਾਸ਼ਤ ਹੀ ਨਹੀਂ ਕਰਨਾ।
ਜੀ, ਜੀ।
ਪਰ ਹੁਣ ਆ ਜਿਵੇਂ MLA ਗੁਰੂ ਹਰਸਹਾਏ ਤੇ ਦੋਸ਼ ਲੱਗੇ ਨੇ, ਬੜੇ ਗੰਭੀਰ ਵੱਡੇ ਦੋਸ਼ ਨੇ।
ਜੀ।
ਆਮ ਆਦਮੀ ਪਾਰਟੀ ਦਾ ਇੱਕ ਆਪਣਾ ਹੀ ਆਗੂ ਹੈ ਦੀਪਕ ਸ਼ਰਮਾ, ਜਿਹੜਾ 50 ਕਰੋੜ ਖਾਣ ਦੇ ਦੋਸ਼ ਲਾ ਰਿਹਾ।
ਜੀ, ਹਾਂ,
ਪਰ ਹੁਣ ਤੱਕ ਆਮ ਆਦਮੀ ਪਾਰਟੀ ਇਹਦੇ ਬਾਰੇ ਨਾ ਕੁਝ ਬੋਲ ਰਹੀ ਹੈ, ਨਾ ਭਗਵੰਤ ਮਾਨ ਸਾਹਿਬ ਕੁਝ ਬੋਲ ਰਹੇ ਨੇ, ਨਾ MLA ਸਾਹਿਬ ਦੇ ਉੱਪਰ ਕੋਈ ਜਾਂਚ ਬਿਠਾਈ ਜਾ ਰਹੀ ਹੈ। ਇਹ ਫਿਰ ਕੀ ਹੈ?
ਦੇਖੋ ਇਹ ਕੀ ਹੈ, ਇਹ ਹਿੱਸੇ ਦੀ ਦੌੜ ਹੈ। ਡਾਕੇ ਦੇ ਵਿੱਚੋਂ ਕਿੰਨਾ ਹਿੱਸਾ ਕਿਹਨੂੰ ਮਿਲਦਾ, ਇਹ ਕਿਸੇ MLA ਦੀ ਜ਼ਰੂਰਤ ਨਹੀਂ। ਇੱਕ ਥਾਣਾ ਹੁੰਦਾ, ਥਾਣੇ ਅੰਦਰ ਕਿਸੇ ਮੁਲਾਜ਼ਮ ਦੀ ਜ਼ਰੂਰਤ ਨਹੀਂ। ਜੇ ਥਾਣੇ ਦਾ ਮੁਨਸ਼ੀ ਤੇ ਥਾਣੇ ਦਾ SHO ਉਹਨੂੰ ਕ੍ਰਾਈਮ ਕਰਨ ਦਾ ਜਾਂ ਉਹਨੂੰ ਰਿਸ਼ਵਤ ਲੈਣ ਦੀ ਆਗਿਆ ਨਹੀਂ ਦਿੰਦੇ। ਕਿਸੇ ਜ਼ਿਲ੍ਹੇ ਅੰਦਰ ਕਿਸੇ ਥਾਣੇਦਾਰ ਦੀ, ਕਿਸੇ SHO ਦੀ ਜ਼ਰੂਰਤ ਨਹੀਂ ਜੇਕਰ ਉਸ ਜ਼ਿਲ੍ਹੇ ਦਾ ਪੂਰਾ ਪ੍ਰਸ਼ਾਸਨ SSP ਉਹਨੂੰ ਨਹੀਂ ਦਿੰਦਾ। ਉਹ ਕਿਉਂ ਦਿੰਦਾ? ਕਿਉਂਕਿ ਉਸ ਜਿਹੜਾ ਰਿਸ਼ਵਤ ਲੈਣੀ ਜਾਂ ਲੁੱਟ ਦਾ ਮਾਲ ਉਹ ਚੋਂ ਹਿੱਸਾ ਮਿਲੇ। ਬਿਲਕੁਲ ਉਸੇ ਤਰ੍ਹਾਂ ਸਰਕਾਰ ਚੱਲਦੀ ਹੈ। ਕੋਈ BDO, ਕੋਈ ਪੰਚਾਇਤ ਸੈਕਟਰੀ, ਕੋਈ ਸਰਪੰਚ ਭ੍ਰਿਸ਼ਟਾਚਾਰੀ ਨਹੀਂ ਕਰ ਸਕਦਾ। ਉਹ ਕਦੋਂ ਕਰੂਗਾ? ਜਦੋਂ MLA ਉਸ ਨੂੰ ਤਰੀਕਾ ਤੇ ਸ਼ਹਿ ਦੇਊਗਾ, ਕਿਉਂਕਿ ਉਹ ਵੀ ਉਹਦੇ ਚੋਂ ਹਿੱਸਾ ਲਊਗਾ। ਤੇ MLA ਕਦੋਂ ਕਰੂਗਾ? ਜਦੋਂ ਉਹਦੀ ਕੈਬਨਿਟ, ਉਹਦੀ ਸਰਕਾਰ ਉਹਨੂੰ ਦੇਊਗੀ ਹਦਾਇਤ ਵੀ ਹਾਂ ਇੰਨਾ ਕਰੋ ਤੇ ਇੰਨਾ ਸਾਨੂੰ ਚਾਹੀਦਾ। ਸੋ ਇਹ ਸਾਰੇ ਦੇ ਵਿੱਚੋਂ ਹਿੱਸਾ ਜਿਹੜਾ MLAਆਂ ਦੇ ਵਿੱਚੋਂ ਕੈਬਨਿਟ ਮੰਤਰੀਆਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਜਾ ਰਿਹਾ। ਆ ਲੋਕਾਂ ਦੇ ਵਿੱਚ ਚਰਚਾ, ਫੌਜਾ ਸਿੰਘ ਸਰਾਰੀ ਦੀ ਵੀ ਚਰਚਾ ਵੀ ਉਹ ਨਹੀਂ ਬਾਹਰ। ਇੱਕ ਚੀਜ਼ ਤੋਂ ਇਹ ਸਿਆਣੇ ਹੋ ਗਏ ਪਿਛਲੇ ਨਾਲੋਂ, ਜਿਹੜੇ ਕਹਿੰਦੇ ਪਿਛਲੇ ਇੰਜ ਕਰਦੇ ਸੀ, ਇੰਜ ਕਰਦੇ ਆ। ਪਿਛਲੇ ਐਂ ਸੀ ਕਿ ਉਹ ਪੰਜਾਬ ਤੇ ਭਾਰਤ ਦੇ ਵਿੱਚ ਪ੍ਰਾਪਰਟੀ ਬਣਾਉਂਦੇ ਸੀ। ਇਹ ਪੰਜਾਬ ਅੰਦਰ ਜੇ ਭਾਰਤ ਅੰਦਰ ਘੱਟ ਪ੍ਰਾਪਰਟੀ ਬਣਾ ਰਹੇ, ਬਾਹਰਲੇ ਦੇਸ਼ਾਂ 'ਚ ਬਣਾ ਰਹੇ ਆ। ਭਗਵੰਤ ਮਾਨ ਸਾਹਿਬ ਦਾ ਵੀ ਗੱਲ ਆ ਰਿਹਾ, ਕਦੇ ਕੈਨੇਡਾ ਦਾ ਜ਼ਿਕਰ ਆਉਂਦਾ, ਕਦੇ ਆਸਟ੍ਰੇਲੀਆ ਦਾ ਆਉਂਦਾ। ਬਹੁਤ ਸਾਰੇ ਆਗੂ ਜਾਂ ਬਹੁਤ ਸਾਰੇ ਜਿਹੜੇ ਕ੍ਰਿਟਿਕ ਹੈਗੇ ਨੇ, ਉਹ ਬੋਲਦੇ ਨੇ ਵੀ ਇੱਕ ਛੋਟੇ ਜਿਹੇ ਪਰਿਵਾਰ ਦਾ ਮੁੰਡਾ, ਇੱਕ ਸਧਾਰਨ ਪਰਿਵਾਰ ਚੋਂ ਆ ਕੇ ਅੱਜ ਉਸ ਦੀ ਮਾਤਾ ਜਾਂ ਉਸ ਦੀ ਭੈਣ ਜਾਂ ਉਸ ਦੀ ਪਤਨੀ ਇੰਨੇ ਨੇ ਮਹਿੰਗੇ ਗਹਿਣੇ ਪਾਉਂਦੇ ਨੇ, ਉਹ ਗਹਿਣੇ ਕਿੱਥੋਂ ਆ ਰਹੇ ਨੇ?
ਸਿਰਫ ਗਹਿਣੇ ਨਹੀਂ, ਉਹ ਜਿਹੜੀ ਉਹਨਾਂ ਦੀ ਬਾਹਰਲੇ ਮੁਲਕਾਂ 'ਚ ਪ੍ਰਾਪਰਟੀ ਬਣਾਈ ਜਾ ਰਹੀ ਕਿਸੇ ਇੰਟਰਨੈਸ਼ਨਲ ਸੰਸਥਾ ਤੋਂ, ਇਸ ਦੀ ਜਾਂਚ ਹੋਣੀ ਚਾਹੀਦੀ। ਕਿੰਨੇ ਐਮਐਲਏ ਦੀਆਂ ਕਿੱਥੇ ਕਿੱਥੇ ਪ੍ਰਾਪਰਟੀਆਂ ਨੇ, ਸਰਕਾਰ ਦੀਆਂ ਕਿੱਥੇ ਪ੍ਰਾਪਰਟੀਆਂ, ਤੋਂ ਸਾਰਾ ਹੀ ਭਾਂਡਾ ਭੱਜ ਜਾਣਾ ਕਿ ਇਹ ਸਰਕਾਰ ਪਿਛਲੀਆਂ ਸਰਕਾਰਾਂ ਨਾਲੋਂ ਵੀ ਮਹਾਭ੍ਰਿਸ਼ਟ ਤੇ ਮਹਾ ਘੁਟਾਲੇਬਾਜ਼ ਹੈ। ਜੀ।
ਪਿਛਲੇ ਦਿਨ ਇੱਕ ਗੱਲ ਉੱਠੀ ਕਿ ਜਿਹੜਾ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣਾ ਇੱਕ ਮੰਤਰੀ ਤੇ ਐਮਐਲਏ ਵਿਜੇ ਸਿੰਗਲਾ ਫੜਿਆ ਸੀਗਾ ਤੇ ਗੱਲ ਪਿਛਲੇ ਦਿਨਾਂ 'ਚ ਇਹ ਬਾਹਰ ਆ ਰਹੀ ਹੈ, ਨਿਕਲ ਕੇ ਚਰਚਾ ਹੈ ਕਿ ਉਸ ਐਮਐਲਏ ਦੇ ਖਿਲਾਫ ਅਦਾਲਤ 'ਚ ਸਰਕਾਰ ਨੇ, ਵਿਜੀਲੈਂਸ ਨੇ ਕੁਝ ਵੀ ਸਪਸ਼ਟ ਨਹੀਂ ਕੀਤਾ, ਤੱਥ ਨਹੀਂ ਦਿੱਤੇ ਤੇ ਉਹ ਬਰੀ ਹੋਣ ਜਾ ਰਿਹਾ ਹੈ।
ਜੀ,
ਇੱਥੋਂ ਤੱਕ ਕਿ ਜਦੋਂ ਉਹਨੂੰ ਫੜਿਆ ਸੀ, ਭਗਵੰਤ ਮਾਨ ਸਾਹਿਬ ਨੇ ਖੁਦ ਕਿਹਾ ਸੀਗਾ ਮੇਰੇ ਕੋਲ ਤੱਥ ਸਬੂਤ ਵੀਡੀਓ ਆਈਆਂ ਨੇ, ਪਰ ਉਹ ਵੀਡੀਓ ਜਿਹੜੀਆਂ ਆਈਆਂ ਸੀ ਉਹ ਅਦਾਲਤ 'ਚ ਪੇਸ਼ ਨਹੀਂ ਕੀਤੀਆਂ। ਤਾਂ ਆਮ ਆਦਮੀ ਪਾਰਟੀ ਦਾ ਆਪਣਾ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ ਕਿ ਇਹ ਫਿਰ ਕੀ ਸੰਗਰੂਰ ਦੀ ਚੋਣ ਜਿੱਤਣ ਲਈ ਸੀ?
ਨਹੀਂ, ਚੋਣਾਂ ਦਾ ਦੇਖੋ ਜਿੱਤਦੇ ਹੀ ਰਹਿਣਾ, ਚੋਣਾਂ ਤਾਂ ਇਹਨਾਂ ਨੇ ਸਟੇਟ ਮਸ਼ੀਨਰੀ ਦੁਰਵਰਤੋਂ ਕਰ ਹੀ ਰਹੇ ਨੇ। ਜਿੰਨੀਆਂ ਵੀ ਜਿਮਣੀ ਚੋਣਾਂ ਹੋਈਆਂ ਨੇ ਜਾਂ ਐਮਪੀ ਚੋਣਾਂ ਹੋਈਆਂ ਉਹ 'ਚ ਕੀਤਾ, ਕਰਨਗੇ ਵੀ, ਲੁਧਿਆਣੇ ਵੀ ਵੱਡੀ ਪੱਧਰ ਤੇ ਕਰਨਾ। ਜਿਹੜਾ ਉਹ ਸਿੰਗਲਾ ਚੁੱਕਿਆ ਗਿਆ ਸੀ, ਉਹ 1% ਦਾ ਜਿਹੜਾ ਰੌਲਾ ਸੀ ਉਹ 'ਚੋਂ ਹਿੱਸਾ ਨਹੀਂ ਮਿਲਿਆ ਸੀ ਮੁੱਖ ਮੰਤਰੀ ਸਾਹਿਬ ਨੂੰ। ਉਹ ਹਿੱਸਾ ਲੈਣ ਦੇ ਲਈ ਉਹਨੂੰ ਚੁੱਕਿਆ ਗਿਆ ਤੇ ਬਾਕੀਆਂ ਨੂੰ ਸੂਚਿਤ ਕੀਤਾ ਗਿਆ ਕਿ ਜੇ ਤੁਸੀਂ ਨਹੀਂ ਦਿਓਗੇ ਫਿਰ ਤੁਹਾਡੇ ਨਾਲ ਵੀ ਕਰਾਂਗੇ। ਉਹੀ ਸਿੰਗਲਾ ਜਿਹੜਾ ਭ੍ਰਿਸ਼ਟ ਸੀ, ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਬਰਦਾਸ਼ਤ ਹੀ ਨਹੀਂ ਕਰ ਲੂੰਗਾ, ਮੇਰੇ ਲਈ ਸਭ ਤੋਂ ਵੱਡਾ ਦੁਸ਼ਮਣ ਉਹ ਹੈ ਜਿਹੜਾ ਭ੍ਰਿਸ਼ਟਾਚਾਰੀ ਕਰੂਗਾ। ਤੇ ਜਦੋਂ ਉਹਨੂੰ ਚੱਕਿਆ ਗਿਆ, ਪ੍ਰੂਫ ਮੁੱਖ ਮੰਤਰੀ ਸਾਹਿਬ ਦੇ ਕੋਲ ਸੀ, ਉਹਦੀ ਐਮਐਲਏਸ਼ਿਪ ਜਿਹੜੀ ਰੱਦ ਕਰਨੀ ਚਾਹੀਦੀ ਸੀ, ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਦੀ ਥਾਂ ਤੇ ਨਵਾਂ ਬੰਦਾ ਇਲੈਕਸ਼ਨ ਕਰਾਉਣਾ ਚਾਹੀਦਾ ਸੀ, ਪਰ ਨਹੀਂ, ਉਸੇ ਹੀ ਸਿੰਗਲੇ ਨਾਲ ਜਦੋਂ ਸਮਝੌਤਾ ਹੋ ਗਿਆ ਉਹ ਤੱਥ ਪੇਸ਼ ਨਹੀਂ ਕੀਤੇ ਔਰ ਉਸੇ ਸਿੰਗਲੇ ਦੇ ਬੱਚਿਆਂ ਦੇ ਵਿਆਹ 'ਚ ਪਰਮਾਰ ਸਮੇਤ ਜਾ ਕੇ ਭੰਗੜੇ ਪਾਏ, ਰਾਜਮਾਤਾ ਨੇ ਵੀ ਭੰਗੜੇ ਪਾਏ, ਉਹਨਾਂ ਦੀ ਪਤਨੀ ਨੇ ਵੀ ਭੰਗੜੇ ਪਾਏ। ਸੋ ਇਹ ਰੌਲਾ ਜਿਹੜਾ ਹਿੱਸੇ ਪੱਤੀਆਂ ਲੈਣ ਦਾ ਰੌਲਾ ਹੈ, ਇਹ ਪੋਲੀਟੀਕਲ ਸਟੰਟ ਵੀ ਨੇ ਔਰ ਇੱਕ ਕਾਂ ਮਾਰ ਕੇ ਟੰਗਣਾ ਤੇ ਦੂਜਿਆਂ ਨੂੰ ਦਬਕਾ ਮਾਰਨਾ ਵੀ ਜੇ ਤੁਸੀਂ ਠੀਕ ਨਹੀਂ ਚੱਲੋਗੇ ਤਾਂ ਮੈਂ ਤੁਹਾਡੇ ਨਾਲ ਵੀ ਆਹ ਕਰ ਸਕਦਾ। ਉਹੀ ਕਾਰਵਾਈ ਸੀ। ਸਿੰਗਲਾ ਸਾਹਿਬ ਹੋਣੀ ਲੰਮੇ ਪੈ ਗਏ ਵੀ ਠੀਕ ਆ ਹਜ਼ੂਰ, ਜੋ ਕਹੋਗੇ ਕਰਾਂਗੇ। ਉਹ ਜਿਹੜੇ ਪ੍ਰੂਫ ਸੀ, ਉਹ ਜਿਹੜੀਆਂ ਵੀਡੀਓ ਸੀ, ਉਹ ਅਦਾਲਤ 'ਚ ਪੇਸ਼ ਨਹੀਂ ਕੀਤੀਆਂ, ਸਮਝੌਤਾ ਹੋ ਗਿਆ, ਰਾਜੀਨਾਮਾ ਹੋ ਗਿਆ ਉਹਨਾਂ ਦਾ।
ਫਿਰ ਜਿਹੜਾ ਆਮ ਆਦਮੀ ਪਾਰਟੀ ਨੇ ਆਪਣਾ ਨਾਂ ਰੱਖਿਆ ਆਮ ਆਦਮੀ ਪਾਰਟੀ ਤੇ ਇਹ ਸਾਰਾ ਕੁਝ ਇਸ ਟਾਈਮ ਤੁਹਾਨੂੰ ਲੱਗ ਰਿਹਾ ਵੀ ਇਸ ਪਾਰਟੀ 'ਚ ਜਿਹੜੇ ਐਮਐਲਏ ਨੇ, ਜਿਹੜੇ ਲੀਡਰ ਨੇ, ਜਿਹੜੇ ਮੰਤਰੀ ਨੇ, ਉਹ ਆਮ ਆਦਮੀ ਹਨ?
ਜੀ, ਜੀ, ਸਭ ਤੋਂ ਪਹਿਲਾਂ ਥੱਲੜੇ ਹੱਟ ਤੋਂ ਚੱਲਦੇ ਹਾਂ। ਆਮ ਆਦਮੀ ਪਾਰਟੀ ਨੇ ਜਿਹੜੇ ਬੰਦੇ ਨੇ 20, 25, 30 ਲੱਖ ਰੁਪਈਆ ਨਹੀਂ ਦਿੱਤਾ ਉਹ ਸਰਪੰਚ ਨਹੀਂ ਬਣਨ ਦਿੱਤਾ। ਹੁਣ 20, 25, 30 ਲੱਖ ਰੁਪਈਆ ਕੌਣ ਦਊ? ਤੁਸੀਂ ਦੇ ਦੋਗੇ? ਆਮ ਬੰਦਾ ਦੇ ਦੂਗਾ?
ਬਿਲਕੁਲ ਬਿਲਕੁਲ ਨਹੀਂ।
ਉਹੀ ਦਊਗਾ ਜਿਹੜਾ ਖਾਸ ਹੋਊਗਾ। ਤਾਂ ਇੱਥੋਂ ਉਹ ਆਮ ਤੋਂ ਖਾਸ ਸਰਪੰਚ ਬਣਾਏ, ਫਿਰ ਉੱਪਰ ਐਮਐਲਏ ਅੱਜ ਖਾਸ ਬਣ ਗਏ। ਉਸ ਤੋਂ ਵੀ ਅਗਲੀ ਗੱਲ ਵੀ ਜਿਹੜੇ ਵਲੰਟੀਅਰ ਸੀਗੇ ਆਮ ਆਦਮੀ ਪਾਰਟੀ ਆਮ ਆਦਮੀ ਕਹਿ ਕੇ ਜੁੜੇ ਸੀ, ਉਹ ਦਰੀਆਂ ਝਾੜਦੇ ਰਹਿ ਗਏ ਤੇ ਸਾਰੇ ਦਿੱਲੀ ਦੇ ਨਕਾਰੇ ਹੋਏ OSD, ਨਕਾਰੇ ਹੋਏ ਬੰਦੇ ਲਿਆ ਕੇ ਚੇਅਰਮੈਨ ਲਾ ਦੇ। ਆ ਸਾਡੇ ਕਈ ਵੀਰ ਬੜਾ ਰੌਲਾ ਪਾਉਂਦੇ ਆ, ਭਈਏ ਕੱਢੋ, ਭਈਏ ਕੱਢੋ। ਭਈਏ ਤਾਂ ਸੀਰੀ ਲੱਗੇ ਹੋਏ ਤੁਹਾਡੇ, ਹੋਟਲਾਂ 'ਚ ਕੰਮ ਕਰਦੇ, ਤੁਹਾਡੇ ਖੇਤਾਂ 'ਚ ਝੋਨਾ ਲਾਉਂਦੇ, ਕਿੰਨਾ ਕੰਮ ਕਰਦੇ ਆ। ਠੀਕ ਹੈ, ਕੁਝ ਪ੍ਰਵਾਸੀ ਗਲਤ ਵੀ ਹੋਣਗੇ, ਕਈਆਂ ਨੇ ਕ੍ਰਾਈਮ ਵੀ ਕੀਤੇ ਹੋਣਗੇ, ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਉਹਨਾਂ ਨੂੰ ਕੱਢਣ ਦੀ ਬਜਾਏ ਜਿਹੜੇ ਆਹ ਦਿੱਲੀ ਵਾਲੇ ਨਵੀਂ ਇੱਕ ਨਸਲ ਲਿਆ ਕੇ ਤੁਹਾਡੇ ਤੇ ਬਿਠਾ ਦੀ, ਇਹਦੇ ਬਾਰੇ ਕੋਈ ਨਹੀਂ ਬੋਲਦਾ। ਨਾ ਇਹ ਵਲੰਟੀਅਰ ਬੋਲਦੇ ਨੇ, ਨਾ ਪੰਜਾਬ ਦੇ ਹੋਰ ਲੋਕ ਬੋਲਦੇ ਨੇ। ਉਹ ਜਿਹੜੇ ਜਿਹੜੇ ਉੱਥੋਂ ਰਿਜੈਕਟ ਹੋਏ ਸੀ ਖਾਸ ਆਦਮੀ, ਇਹ ਕਹਿੰਦੇ ਭ੍ਰਿਸ਼ਟਾਚਾਰੀ, ਜਿਹੜੇ ਮਨੀਸ਼ ਸਿਸੋਦੀਆ ਨੂੰ ਸਿੱਖਿਆ ਕ੍ਰਾਂਤੀ ਦਾ ਜਨਮਦਾਤਾ ਕਿਹਾ ਜਾ ਰਿਹਾ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਦਾ ਦੋਸ਼ੀ ਆ, ਰੋਜ਼ ਈਡੀ ਸੰਮਣ ਕਰ ਰਹੀ ਹੈ, ਤੇ ਉਸ ਬੰਦੇ ਨੂੰ ਲਿਆ ਕੇ ਸਿਰ ਤੇ ਬਿਠਾਇਆ, ਕਿੱਥੇ ਦਾਅਵਾ ਕਰ ਲੈਣਗੇ ਮੁੱਖ ਮੰਤਰੀ? ਔਰ ਕਿਹੜਾ ਉਹ ਆਮ ਸੀਗਾ ਵੀ ਇੱਥੋਂ ਥੱਲਿਓਂ ਪੜ੍ਹ ਕੇ ਚੁੱਕਿਆ ਕੋਈ ਅਰਥ ਸ਼ਾਸਤਰੀ ਜਾਂ ਕੋਈ ਬੁੱਧੀਜੀਵੀ ਸੀ, ਉਹਨੂੰ ਲਾਇਆ ਸਿੱਖਿਆ ਕ੍ਰਾਂਤੀ ਦਾ? ਨਹੀਂ, ਖਾਸ ਆਦਮੀ, ਆਪਣੇ ਖਾਸ ਬੰਦੇ ਔਰ ਆਪਣੀ ਪਾਰਟੀ ਦੇ ਖਾਸ ਬੰਦੇ, ਜਿਹੜੇ ਅਰਵਿੰਦ ਕੇਜਰੀਵਾਲ ਦੇ ਖਾਸ ਬੰਦੇ ਸੀ, ਉਹ ਲਿਆ ਕੇ ਪੰਜਾਬ ਸਾਡੇ ਸਿਰ ਤੇ ਬਿਠਾ ਦੇ। ਔਰ ਥੱਲੇ ਪਿੰਡਾਂ ਦੇ ਵਿੱਚ ਉਹ ਬੰਦੇ ਜਿਹੜੇ ਸਦੀਆਂ ਤੋਂ, ਮਾਫ ਕਰਨਾ, ਸਾਲਾਂ ਤੋਂ, ਜਿਨ੍ਹਾਂ ਨੇ ਅਕਾਲੀ ਦਲ ਭਾਜਪਾ ਦੇ ਗੱਠਜੋੜ ਮੌਕੇ ਬੁੱਲੇ ਲੁੱਟੇ ਆ, ਜਿਨ੍ਹਾਂ ਨੇ ਕਾਂਗਰਸ ਵੇਲੇ ਬੁੱਲੇ ਲੁੱਟੇ ਆ, ਉਹੀ ਅੱਜ ਪੈਸੇ ਭਰ ਕੇ ਸਰਪੰਚੀਆਂ ਲੈ ਕੇ ਬੈਠ ਗਏ। ਤੇ ਸਾਰੇ ਜਿਹੜੇ ਖਾਸ ਸੀ ਅੱਜ ਅਹੁਦਿਆਂ ਤੇ ਨੇ, ਤੇ ਸਾਰੇ ਜਿਹੜੇ ਆਮ ਸੀ ਦਰੀਆਂ ਝਾੜਨ ਵਾਲੇ, ਉਹ ਅੱਜ ਠੁੱਠ ਵਰਗਾ ਮੂੰਹ ਬਣਾਈ ਬੈਠੇ ਨੇ, ਨਾ ਉਧਰ ਨੂੰ ਨਾ ਡਰਦੇ ਬੋਲਦੇ ਹੀ ਨੇ ਵੀ ਜੇ ਬੋਲੇ ਆ। ਇੱਕ ਕੁੜੀ ਸ਼ਾਇਦ ਪ੍ਰੀਤੀ ਮਲਹੋਤਰਾ ਉਹਦਾ ਨਾਂ, ਇਹਨਾਂ ਦੀ ਮਹਿਲਾ ਵਿੰਗ ਦੀ ਸੀ, ਉਹਨੇ ਆਪਦੀ ਸਰਕਾਰ ਦੇ ਖਿਲਾਫ ਧਰਨਾ ਲਾਇਆ, ਸਸਪੈਂਡ ਕਰ ਦਿੱਤੀ। ਉਹ ਡਰਦੇ ਬੋਲਦੇ ਵੀ ਨਹੀਂ, ਜੇ ਬੋਲੇ ਤਾਂ ਕੋਈ ਨਾ ਕੋਈ ਪਰਚਾ ਪਾ ਕੇ ਜੇਲ੍ਹ 'ਚ ਸੁੱਟ ਦਿੱਤੇ ਜਾਵਾਂਗੇ, ਤਾਂ ਲੋਕ ਵੀ ਹੱਸਣਗੇ ਵੀ ਇਹਨਾਂ ਮਗਰ ਧੱਕੇ ਖਾਦੇ, ਇਹਨਾਂ ਨੇ ਲੁੱਟਿਆ, ਇਹਨਾਂ ਨੇ ਕੁੱਟਿਆ ਤੇ ਚੁੱਕ ਕੇ ਜੇਲ੍ਹ 'ਚ ਮਾਰਤਾ। ਕਈ ਲੋਕ ਵਿਚਾਰੇ ਚੁੱਪ ਨੇ, ਉਹ ਗੁੱਸਾ ਕੱਢਣਗੇ 2027 ਦੇ ਵਿੱਚ। ਇਹ ਜਿਹੜੇ ਆਮ ਘਰਾਂ ਦੇ ਮੁੰਡੇ, ਜਿਹੜੇ ਇਹਨਾਂ ਦੇ ਭਮੱਕੜ ਸੀਗੇ, ਜਿਹੜੇ ਇਹਨਾਂ ਵਾਸਤੇ ਨਾਅਰੇ ਲਾਉਂਦੇ ਰਹੇ, ਝੰਡੇ ਲਾਉਂਦੇ ਰਹੇ, ਮੈਨੂੰ ਲੱਗਦਾ ਉਹੀ ਨਾਅਰੇ ਹੁਣ ਇਹਨਾਂ ਦੇ ਖਿਲਾਫ ਲਾਉਣਗੇ, ਉਹੀ ਜਿਹੜੇ ਡੰਡੇ ਨੇ ਹੁਣ ਇਹਨਾਂ ਦੇ ਖਿਲਾਫ ਚੱਲਣਗੇ ਜੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲਿਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਹਿੰਦੀ ਹੈ ਵੀ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਹੈ ਕੀ ਪੰਜਾਬ ਨਸ਼ਾ ਮੁਕਤ ਹੋ ਗਿਆ?
ਜੀ। ਜੀ।
ਹੁਣ ਹੈ ਨਹੀਂ ਨਸ਼ਾ?
ਅੱਜ 6 ਜੂਨ ਹੈ, ਫਿਰ ਅੱਜ ਵੀ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਨਸ਼ਿਆਂ ਸਮਗਲਰਾਂ ਦੇ ਮਗਰ ਕਿਉਂ ਫਿਰਦੀਆਂ ਨੇ? 31 ਮਈ ਤਾਂ ਡੈਡਲਾਈਨ ਸੀ, ਉਸ ਤੋਂ ਬਾਅਦ ਕੀ 31 ਮਈ ਤੋਂ ਬਾਅਦ ਨਸ਼ਿਆਂ ਤੇ ਕੋਈ ਪਰਚਾ ਨਹੀਂ ਹੋਇਆ? ਹੋਏ ਨੇ, ਲਗਾਤਾਰ ਫੜੇ ਜਾ ਰਹੇ, ਖੁਦ ਇਹਨਾਂ ਦੇ ਪੁਲਿਸ ਮੁਲਾਜ਼ਮ ਸਸਪੈਂਡ ਹੋ ਰਹੇ ਨੇ। ਸੋ ਇਸ ਕਰਕੇ ਸਮਝਣ ਦੀ ਲੋੜ ਆ ਵੀ ਇਹ ਜਿਵੇਂ ਪਿਛਲੀਆਂ ਸਰਕਾਰਾਂ ਵਾਂਗ ਫੋਕੇ ਨਾਰੇ, ਫੋਕੇ ਲਾਰੇ ਦਾਅਵੇ ਨੇ। ਨਸ਼ਾ ਕੌਣ ਵਿਕਾਉਂਦਾ? ਸਰਕਾਰ ਅਤੇ ਪੁਲਿਸ ਦੀ ਮਨਜ਼ੂਰੀ ਅਤੇ ਸਹਿਮਤੀ ਤੋਂ ਬਿਨਾਂ ਨਸ਼ਾ ਵਿਕ ਹੀ ਨਹੀਂ ਸਕਦਾ। ਜੇ ਇਹ ਕਹਿੰਦੇ ਨੇ ਨਸ਼ਾ ਬਾਰਡਰ ਤੋਂ ਆਉਂਦਾ, ਡਰੋਨ ਰਾਹੀਂ ਆਉਂਦਾ, ਜੇ ਜੰਗ ਦੇ ਜਿਹੜੇ ਹੁਣ ਜੰਗ ਬਣਾਈ ਸੀ, ਜੇ ਜੰਗ 'ਚ ਡਰੋਨ ਸਿੱਟੇ ਜਾ ਸਕਦੇ ਸੀ, ਹੁਣ ਕਿਉਂ ਨਹੀਂ ਡਰੋਨ ਉਸ ਸਿਸਟਮ ਦੇ ਨਾਲ ਡੇਗੇ ਜਾ ਸਕਦੇ ਜਿਹੜੇ ਨਸ਼ਾ ਲੈ ਕੇ ਆਉਂਦੇ ਨੇ? ਉਹਨਾਂ ਦਾ ਜਵਾਬ ਕਿਉਂ ਨਹੀਂ ਦਿੱਤਾ ਜਾ ਸਕਦਾ? ਜੇ ਬਾਰਡਰ ਤੋਂ ਆਉਂਦਾ, ਫਿਰ ਪੁਲਿਸ ਤੇ ਬੀਐਸਐਫ ਉੱਤੇ ਕਿਉਂ ਖੜੀ ਕੀਤੀ ਹੋਈ ਹੈ? ਫਿਰ ਕਿੱਧਰ ਦੀ ਲੰਕ? ਇਹ ਆਪਣਾ ਫੇਲੀਅਰ ਮੰਨਣ ਨਾ। ਕਾਹਦਾ ਯੁੱਧ ਨਸ਼ਿਆਂ ਵਿਰੁੱਧ ਹੈ? ਯੁੱਧ ਤਾਂ ਲੋਕਾਂ ਵਿਰੁੱਧ ਹੋਇਆ ਪਿਆ, ਲੋਕਾਂ ਦੇ ਬੇਕਸੂਰ ਮੁੰਡੇ ਚੁੱਕ ਚੁੱਕ ਕੇ ਮਾਰੇ ਜਾ ਰਹੇ ਨੇ। ਮੈਂ ਬਾਰਡਰ ਤੋਂ ਆਉਣਾ, ਬਾਰਡਰ ਦੇ ਵਿੱਚ ਇੰਨੇ ਕੁ ਕੇਸ ਨੇ ਜਿਹੜੇ ਕੋਈ ਬੰਦੇ ਕਿਸੇ ਸਮੇਂ ਕਿਸੇ ਕਾਰਨ ਮਾੜੇ ਮੋਟੇ ਕੇਸਾਂ 'ਚ ਫਸੇ ਸੀ, ਜਿਨ੍ਹਾਂ ਨੇ ਤੌਬਾ ਕਰ ਲਈ, ਜਿਹੜੇ 5-5 ਸਾਲ ਤੋਂ ਘਰੇ ਬੈਠੇ ਆ, ਉਹਨਾਂ ਦੇ ਘਰੇ ਜਾ ਕੇ ਪੁਲਿਸ ਕਹਿੰਦੀ ਵੀ ਸਾਨੂੰ ਭਾਈ ਉੱਪਰੋਂ ਟਾਰਗੇਟ ਮਿਲਿਆ ਹੋਇਆ। ਇਹ ਕੰਪੀਟੀਸ਼ਨ 'ਚ ਇੱਕ ਕੰਪੀਟੀਸ਼ਨ ਚੱਲ ਰਿਹਾ ਫੀਤੀਆਂ ਲੈਣ ਦਾ ਵੀ ਕਿਹੜੇ ਇਲਾਕੇ ਦੇ ਮਾਫ ਕਰਿਓ, ਇੰਸਪੈਕਟਰ ਨੇ ਜਾਂ ਐਸਐਸਪੀ ਨੇ ਕਿੰਨੇ ਪਰਚੇ ਕੀਤੇ? ਤਾਂ ਪੁਲਿਸ ਜਾ ਕੇ ਘਰਾਂ 'ਚ ਕਹਿੰਦੀ ਆ ਵੀ ਭਾਈ ਤੁਹਾਡੇ ਤੇ ਕੇਸ ਪਾਉਣਾ, ਚਾਹੇ ਸ਼ਰਾਬ ਦਾ ਪਵਾ ਲਓ, ਚਾਹੇ 2 ਗ੍ਰਾਮ ਚਿੱਟੇ ਦਾ ਪਵਾ ਲਓ, ਇਹ ਤੁਹਾਨੂੰ ਪਾਉਣਾ ਹੀ ਪੈਣਾ। ਇਹ ਤੱਥ ਨੇ, ਇਹ ਪਹਿਲਾਂ ਵੀ ਮੀਡੀਆ ਦੇ ਵਿੱਚ ਗੱਲ ਆ ਚੁੱਕੀ ਹੈ। ਤੇ ਜਿਹੜਾ ਨਹੀਂ ਦਿੰਦਾ ਉਹਨੂੰ ਫਿਰ ਕੁੱਟ ਕੁਟਾਪਾ ਚਾੜ੍ਹਦੇ ਨੇ। ਇਹਨਾਂ ਨੇ ਜਿਵੇਂ ਨਰਿੰਦਰਦੀਪ ਦੀ ਆਪਾਂ ਦੇਖ ਰਹੇ ਹਾਂ, ਅੱਜ ਵੀ ਪਰਿਵਾਰ ਨੇ ਧਰਨਾ ਉੱਥੇ ਲਾਇਆ, ਸਾਰੀ ਸੰਘਰਸ਼ ਕਮੇਟੀ ਬਣੀ। ਉਹ ਦੋ ਤਰ੍ਹਾਂ ਦੇ ਲੋਕਾਂ ਨੂੰ ਚੁੱਕਿਆ ਜਾ ਰਿਹਾ ਵੀ ਜਾਂ ਤਾਂ ਜਿਨ੍ਹਾਂ ਕੋਲ ਪੈਸੇ ਨੇ ਉਹਨਾਂ ਨੂੰ ਵੀ ਯੁੱਧ ਨਸ਼ਿਆਂ ਵਿਰੁੱਧ ਆ ਭਾਈ ਤੁਹਾਡੇ ਤੇ ਪਰਚਾ ਪਾ ਦਾਂਗੇ ਤੇ ਪੈਸੇ ਦਿਓ, ਉਹ ਵਿਚਾਰੇ ਪੈਸੇ ਦੇ ਕੇ ਛੁੱਟ ਰਹੇ ਨੇ। ਜਿਹੜੇ ਪੈਸੇ ਦੇਣ ਜੋਗੇ ਨਹੀਂ, ਜਿਨ੍ਹਾਂ ਦੇ ਪਿੱਛੇ ਸਪੋਰਟ ਨਹੀਂ, ਉਹਨਾਂ ਤੇ ਨਿੱਕੇ ਨਿੱਕੇ ਕੇਸ 2 ਗ੍ਰਾਮ, 5 ਗ੍ਰਾਮ, 10 ਗ੍ਰਾਮ ਦੇ ਪਾ ਪਾ ਕੇ ਉਹਨੂੰ ਸੱਟ ਰਹੇ ਨੇ ਜੇਲ੍ਹਾਂ ਦੇ ਵਿੱਚ, ਵੀ ਵਿਖਾ ਰਹੇ ਵੀ ਅਸੀਂ ਇੰਨੇ ਜਿਹੜੇ ਨਸ਼ਿਆਂ ਦੇ ਸਮਗਲਰ ਫੜ ਰਹੇ। ਔਰ ਉੱਪਰੋਂ ਦਾਬਾ ਵੀ ਕਿ ਜਿਹਦੇ ਤੇ NDPS act ਅਧੀਨ ਪਰਚਾ ਹੋਇਆ ਉਹਦਾ ਘਰ ਢਾਊਗਾ। ਹੁਣ ਜਿਹੜੇ ਬੰਦੇ ਨੇ ਕਿਤੇ ਪੁਰਾਣੇ ਸਮੇਂ ਗਲਤੀ ਕਰ ਲਈ, ਤੌਬਾ ਕਰ ਲਈ ਵੀ ਨਹੀਂ ਕਰਨਾ, ਉਹ ਤੇ ਝੂਠਾ ਪਰਚਾ ਕਰਤਾ ਦੁਬਾਰਾ ਫੇਰ, ਉਹਦਾ ਤੇ ਘਰ ਢਾਇਆ ਜਾਊਗਾ। ਤੇ ਉਦੋਂ ਜਿਹੜੇ ਐਮਐਲਏ ਨੇ ਵਿਕਾਇਆ, ਹੁਣ ਜਿਹੜੇ ਐਮਐਲਏ ਵਿਕਾ ਰਹੇ ਨੇ, ਗੁਰਦਿੱਤ ਸੇਖੋਂ ਦਾ ਡਰਾਈਵਰ ਫੜਿਆ ਗਿਆ ਯਾਰ ਪਿਛਲੇ ਦਿਨ ਇਹਨਾਂ ਦੇ ਫਰੀਦਕੋਟ ਵਾਲੇ ਐਮਐਲਏ ਦਾ ਨਸ਼ੇ ਸਮੇਤ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ। ਜਿਹੜੇ ਉਦੋਂ ਦੇ ਵੱਡੇ ਵੱਡੇ ਅਫਸਰਾਂ ਨੇ ਵਿਕਾਇਆ, ਜਿਨ੍ਹਾਂ ਦੇ ਨਾਮ ਜਨਤਕ ਹੋਏ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ। ਆਹ ਚਿੱਟੇ ਵਾਲੀ ਬੀਬੀ ਫੜੀ ਗਈ, ਦੂਜਿਆਂ ਦੇ ਤਾਂ ਘਰ ਢਾਉਣ ਅੱਪੜ ਜਾਂਦੇ ਹੋ, ਉਹਦਾ ਘਰ ਢਾਇਆ ਨਹੀਂ, ਸਿਰਫ ਫਰੀਜ਼ ਕੀਤਾ। ਫਰੀਜ਼ ਨੂੰ ਕੌਣ ਮੰਨਦਾ? ਅਗਲੀ ਜਿੱਦਣ ਬਾਹਰ ਆਊਗੀ ਤੁਹਾਡਾ ਬੋਰਡ ਪੱਟ ਕੇ ਪਰਾਂ ਮਾਰੂਗੀ। ਮੈਂ ਕਈ ਸਮਗਲਰ ਵੇਖੇ ਨੇ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਇਹਨਾਂ ਨੇ ਫਰੀਜ਼ ਕੀਤੀਆਂ ਸੀ ਪਿਛਲੇ 6-7 ਮਹੀਨੇ ਪਹਿਲਾਂ। ਜਦੋਂ ਹੁਣ ਢਾਉਣ ਲੱਗੇ ਹੋ, ਹੁਣ ਗਰੀਬਾਂ ਦੇ ਢਾਰੇ ਢਾਹ ਰਹੇ ਹੋ। ਹੁਣ ਉਹ ਜਿਹੜੀਆਂ ਫਰੀਜ਼ ਕੀਤੀਆਂ ਸੀ ਉਹ ਕਿਉਂ ਨਹੀਂ ਢਾਈਆਂ? ਹੈ ਤੁਹਾਡੇ 'ਚ ਜੁਰਤ? ਕਿਹੜਾ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਆ? ਯੁੱਧ ਲੋਕਾਂ ਵਿਰੁੱਧ ਹੈ, ਗਰੀਬਾਂ ਵਿਰੁੱਧ ਹੈ, ਕਿਰਤੀਆਂ ਵਿਰੁੱਧ ਹੈ, ਕੋਈ ਨਸ਼ਿਆਂ ਵਿਰੁੱਧ ਨਹੀਂ। ਨਸ਼ਾ ਜਿਹੜੇ ਬੰਦੇ ਪਹਿਲਾਂ ਦੂਜੀਆਂ ਸਰਕਾਰਾਂ ਵੇਚਦੇ ਸੀ, ਉਹ ਹਿੱਸਾ ਇਹਨਾਂ ਨੂੰ ਦੇਣ ਲੱਗ ਪਏ, ਹੁਣ ਇਹਨਾਂ ਦੀਆਂ ਗੱਡੀਆਂ 'ਚ ਵਿਕਦਾ। ਤਾਂ ਹੀ ਤਾਂ ਗੁਰਦਿੱਤ ਸਿੰਘ ਐਮਐਲਏ ਕੋਲੋਂ ਫੜਿਆ ਗਿਆ, ਤਾਂ ਹੀ ਤਾਂ ਉਸ ਫੌਜਾ ਸਿੰਘ ਸਰਾਰੀ ਵਰਗੇ ਬੰਦਿਆਂ ਦਾ ਨਾਂ ਆ ਰਿਹਾ, ਇਸੇ ਕਰਕੇ ਆ ਰਿਹਾ।
ਦੇਖੋ ਜੀ, ਅਵਤਾਰ ਸਿੰਘ ਹੋਰਾਂ ਨੇ ਤੁਹਾਡੀ ਕਚਹਿਰੀ 'ਚ ਆਪਣਾ ਵਿਚਾਰ ਰੱਖਿਆ। ਉਹ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਲੋਕਾਂ ਵਿਰੁੱਧ ਹੈ। ਉਹ ਕਹਿੰਦੇ ਆ ਕੋਈ ਫਰਕ ਨਹੀਂ ਪਿਆ ਪੰਜਾਬ 'ਚ ਨਸ਼ਿਆਂ ਦਾ। ਉਹ ਕਹਿੰਦੇ ਆ ਸਭ ਉਸੇ ਤਰ੍ਹਾਂ ਚੱਲ ਰਿਹਾ ਹੈ ਤੇ ਡਰਾਮੇਬਾਜ਼ੀ ਵੱਡੀ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਧੰਨਵਾਦ ਅਵਤਾਰ।
ਸ਼ੁਕਰੀਆ ਜੀ, ਧੰਨਵਾਦ।